ਕੀ ਹਾਲ ਚਾਲ ਆ ਵੀ ਦੋਸਤੋ? ਆਪਾਂ ਫਿਰ ਤੋਂ ਆਏ ਹੋਏ ਆ ਤਾਰਾ ਭੁੱਲਰ ਜੀ ਕੋਲ, ਤੇ ਜਿਨ੍ਹਾਂ ਨੂੰ ਮਤਲਬ ਆਪਾਂ ਇਹਨਾਂ ਦੀਆਂ ਪਹਿਲਾਂ ਵੀ ਇੱਕ ਦੋ ਵੀਡੀਓ ਪਾਈਆਂ ਹੋਈਆਂ, ਤੇ ਤੁਸੀਂ ਦੁਬਾਰਾ ਜਿਹਨੇ ਨਹੀਂ ਦੇਖੀ ਉਹ ਦੁਬਾਰਾ ਦੇਖ ਸਕਦਾ। ਤੇ ਇਹਨਾਂ ਕੋਲੇ ਜਿਹੜਾ ਆਉਣ ਦਾ ਐਤਕੀ ਕਾਰਨ ਬਣਿਆ ਸੀਗਾ ਵੀ ਚਾਚਾ ਜੀ ਨਾ ਪਸ਼ੂਆਂ ਨੂੰ ਦੇ ਰਹੇ ਸੀਗੇ ਤੇਲ, ਤੇ ਇਹਨਾਂ ਤੋਂ ਆਪਾਂ ਪੁੱਛਦੇ ਆਂ ਵੀ ਤੇਲ ਦੇ ਨਾਲ ਨਾਲ ਇਹ ਹੋਰ ਕੀ ਆਈਟਮਾਂ ਦੇ ਰਹੇ ਨੇ। ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ ਬਾਈ।
ਤੇ ਚਾਚਾ ਜੀ ਕੀ ਫਿਰ ਕੀ ਪ੍ਰੋਸੈਸ ਚਲਾਈ ਜਾਂਦੇ ਆ ਇਹ? ਕੀ ਬਣਾਈ ਫਿਰਦੇ ਆ?
ਇਹ ਯਾਰ ਗਾਈਆਂ ਆਪਣੀਆਂ ਸੂਣ ਵਾਲੀਆਂ ਦੋ, ਤੇ ਉਹਨਾਂ ਨੂੰ ਆਪਾਂ ਤੇਲ ਤੇ ਵੇਸਣ ਤੇ ਇੱਕ ਹੀ ਦਵਾਈ ਹੈ।
ਅੱਛਾ ਜੀ। ਅੱਛਾ। ਅੱਛਾ।
ਵਾਈਮੇਲ ਐਚ।
ਅੱਛਾ।
ਆਹ ਦਵਾਈ ਹੈ।
ਅੱਛਾ, ਆ ਆ ਦਵਾਈ ਇਹ ਇੱਕ।
ਹਾਂ, ਇਹ ਦਸ ਐਮ ਐਲ ਦਾ ਮਤਲਬ ਇਹਨੂੰ ਦਿੰਨਾ ਇਹਨਾਂ ਨੂੰ ਜਿਹੜੀਆਂ ਸੂਣ ਵਾਲੀਆਂ ਡੇਲੀ, ਤੇ ਪੰਦਰਾਂ ਕੁ ਐਮ ਐਲ ਜਿਹੜੀ ਮਤਲਬ ਦੁੱਧ ਦਿੰਦੀ ਆ ਆਪਾਂ ਉਹਨੂੰ ਦੇ ਦਿੰਦੇ ਆ।
ਅੱਛਾ। ਅੱਛਾ। ਅੱਛਾ।
ਤੇ ਹੁਣ ਇਹਦੇ ਚ ਆਪਾਂ ਆਹ ਕਣਕ ਦਾ ਆਹ ਦਲੀਆ।
ਅੱਛਾ, ਜੇ- ਜਿਹੜੇ ਜਿਹੜੇ ਪਸ਼ੂ ਸੂਣ ਵਾਲੇ ਆ ਉਹਨਾਂ ਨੂੰ ਆਪਾਂ ਇਹ ਚੀਜ਼ਾਂ ਦੇ ਸਕਦੇ ਆ?
ਹਾਂ ਹਾਂ, ਸੂਣ ਵਾਲਿਆਂ ਨੂੰ ਮਤਲਬ ਦੇਣਾ ਤੇਲ, ਮਤਲਬ ਸੂਈ ਗਾਂ ਨੂੰ ਨਹੀਂ ਦੇਣਾ ਗਾ ਤੇਲ।
ਅੱਛਾ, ਸੂਈ ਗਾਂ ਨੂੰ ਨਹੀਂ ਦੇਣਾ।
ਨਹੀਂ, ਸੂਈ ਨਹੀਂ ਨਹੀਂ ਦੇਣਾ ਇਹ ਤੇ।
ਸੂਣ ਤੋਂ ਸੂਣ ਤੋਂ ਮਤਲਬ ਕਿੰਨਾ ਟਾਈਮ ਪਹਿਲਾਂ ਆਪਾਂ ਇਹ ਚੀਜ਼ ਕਰ ਸਕਦੇ ਸਕਦੇ?
ਇਹ ਸੂਣ ਤੋਂ ਤਾਂ ਅੱਧ ਗੱਭ ਤੋਂ ਬਾਅਦ ਮਤਲਬ ਸ਼ੁਰੂ ਕਰਦੇ ਤਾਂ ਚੰਗਾ। ਇੱਕ ਤਾਂ ਸੂਣ ਚ ਨਹੀਂ ਕੋਈ ਦਿੱਕਤ ਆਉਂਦੀ, ਪਸ਼ੂ ਦੇ ਹੱਡ ਪੈਰ ਖੁੱਲੇ ਹੋ ਜਾਂਦੇ ਆ, ਰਾਜੀ ਵੀ ਹੋ ਜਾਂਦਾ ਪਸ਼ੂ।
ਹਾਂ। ਹਾਂ।
ਇਹ ਚੀਜ਼ ਬਹੁਤ ਵਧੀਆ ਹੈ।
ਇਹ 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 ਚੀਜ਼ ਤੁਸੀਂ ਪ- ਪਹਿਲਾਂ ਇਹਦੇ ਚ ਪਾਇਆ ਕੀ ਹੈ ਜੀ, ਸਰੋਂ ਦੇ ਤੇਲ ਤੋਂ ਇਲਾਵਾ?
ਇਹਦੇ ਵਿੱਚ ਤਾਂ ਆਪਣਾ ਆਹ ਕਣਕ ਦਾ ਦਲੀਆ।
ਕਿੰਨਾ ਕੀ ਪਾਇਆ ਇਹ?
ਇਹ ਕਣਕ ਦਾ ਦਲੀਆ ਆਹ ਦੋ ਕੁ ਡੱਬੇ ਆ, ਆਹ ਸਾਰੀਆਂ ਨੂੰ ਪਾਉਣਾ, ਇਹ ਤਿੰਨਾਂ ਗਾਈਆਂ ਨੂੰ ਪਾਉਣਾ।
ਅੱਛਾ। ਇਹ ਕਣਕ ਦਾ, ਅੱਛਾ, ਦਲੀਆ ਇਹਦੇ ਚ ਆ ਮਤਲਬ ਹੋਊਗਾ ਅੱਧਾ ਅੱਧਾ ਕੁ ਲੀਟਰ ਹੋਊਗਾ ਇਹ ਆਰਾਮ ਨਾਲ ਕਿ ਜ਼ਿਆਦਾ?
ਤੇ ਹਾਂ, ਕੱਲਾ ਕਣਕ ਦਾ ਦਲੀਆ ਦਲੀਆ ਹੀ ਹੈ। ਹਾਂ ਹਾਂ, ਇਹ ਤਾਂ ਲੀਟਰ ਕੀ ਹੈ।
ਅੱਛਾ, ਲੀਟਰ ਇਹ ਆ।
ਹਾਂ ਹਾਂ, ਬਸ ਆ।
ਦੋ ਮਤਲਬ ਦੋ ਦੋ ਲੀਟਰ ਕਣਕ ਦਾ ਦਲੀਆ ਤੇ ਵਿੱਚ ਉਹਦੇ ਸਰੋਂ ਦਾ ਤੇਲ ਕਿੰਨਾ ਪਾਇਆ ਜੀ?
ਹਾਂ ਹਾਂ, ਵਾਹ ਗਲਾਸੀ ਕੁ ਪਾਈ ਹੈ, ਮਤਲਬ ਅੰਦਾਜ਼ਾ ਲਾ ਲਓ ਵੀ ਦੋ ਸੌ ਗ੍ਰਾਮ ਹੋਣਾ ਇਹ।
ਅੱਛਾ, ਦੋ ਸੌ ਗ੍ਰਾਮ ਸਰੋਂ ਦਾ ਤੇਲ।
ਦੋ ਸੌ ਗ੍ਰਾਮ ਤੇ ਵਿੱਚ ਵੀ ਆਹ ਦੋ ਸੌ ਗ੍ਰਾਮ ਵੇਸਣ ਪਾ ਕੇ ਤੇ ਬਸ ਐਂ ਆਪਾਂ ਇਹਨਾਂ ਨੂੰ ਖਵਾ ਦਿਆਂਗੇ।
ਹਾਂ। ਅੱਛਾ।
ਤੇ ਊਂ ਜੇ ਪਾਉਣਾ ਹੋਵੇ ਜਿਵੇਂ ਆਪਾਂ ਕੋਈ ਕੱਚਾ ਜਿਹਾ ਕੜਾਹ ਕਰਕੇ ਵੀ ਪਾ ਸਕਦੇ ਹਾਂ, ਜਿਵੇਂ ਵੇਸ- ਵੇਸਣ ਦਾ ਤੇ ਤੇਲ ਦਾ ਕੜਾਹ ਬਣਾ ਕੇ ਨਾ, ਜਾਂ ਪੰਜੀਰੀ ਜੀ ਜਿਵੇਂ ਆਪਾਂ ਬਣਾ ਲੈਂਦੇ ਆ, ਉਹ ਵੀ ਬਣਾ ਕੇ ਮੰਨ ਲਓ ਉਹ ਇਹ ਨਿੱਤ ਦਾ ਕੰਮ ਕਰਨਾ ਪੈਂਦਾ।
ਅੱਛਾ, ਕੱਚਾ ਜਿਹਾ ਕੜਾਹ। ਹਾਂ ਹਾਂ। ਹਾਂ ਹਾਂ। ਹਾਂ।
ਉਹ ਪੰਜੀਰੀ ਜਿਵੇਂ ਆ ਸਾਰਾ ਪੰਜ ਕਿਲੋ ਵੇਸਣ ਤੇ ਪੰਜ ਕਿਲੋ ਵੇਸਣ ਪਾ ਕੇ ਤੇ ਇਹ ਪਾ ਕੇ ਤੇਲ ਪਾ ਕੇ ਤੇ ਪੰਜੀਰੀ ਬਣਾ ਕੇ ਰੱਖ ਲੇ, ਤੇ ਮਤਲਬ ਬੁੱਕ ਕ ਮਤਲਬ ਡੇਲੀ ਪਾ ਛੱਡੇ, ਮਤਲਬ ਬਹੁਤ ਵਧੀਆ ਚੀਜ਼ ਹੈ ਇਹ।
ਹਾਂ। ਹਾਂ। ਅੱਛਾ। ਅੱਛਾ, ਕੋਈ ਮਤਲਬ ਬੁੱਕ ਡੇਲੀ ਪਾ ਦੇ ਹੈ। ਨਹੀਂ, ਜਿਹੜੀ ਆ ਤੁਸੀਂ ਬਣਾਈ ਆ ਵਿੱਚ ਵੀ ਅਹ, ਕਣਕ ਦਾ ਦਲੀਆ ਬਣਾ ਕੇ, ਇਹ ਦੋ ਲੀਟਰ ਕਣਕ ਦਾ ਦਲੀਆ ਪਾਇਆ, ਦੋ ਸੌ ਗ੍ਰਾਮ ਸਰੋਂ ਦਾ ਤੇਲ ਪਾਇਆ, ਤੇ ਉਹ ਜਿਹੜਾ ਵੇਸਣ ਆ ਉਹ ਤੁਸੀਂ ਕਿੰਨਾ ਪਾਇਆ?
ਹਾਂ ਹਾਂ, ਬਸ ਦੋ ਸੌ ਗ੍ਰਾਮ ਇਹ ਪਾਵਾਂਗੇ।
ਦੋ ਦੋ ਸੌ ਗ੍ਰਾਮ ਵੇਸਣ ਪਾਇਆ। ਇਹ ਤੁਸੀਂ ਪਸ਼ੂਆਂ ਨੂੰ ਸੂਣ ਤੋਂ ਕਿੰਨਾ ਕੁ ਟਾਈਮ ਪਹਿਲਾਂ ਦੇਣਾ ਹੁੰਦਾ ਹੈ?
ਇਹ ਹੁਣ ਆਪਣੇ ਤਾਂ ਖਰ ਰਹਿ ਗਏ ਨਾ ਦੋ ਦੋ ਮਹੀਨੇ ਹੀ।
ਹਾਂ।
ਆਪਾਂ ਤਾਂ ਪਹਿਲਾਂ ਵੀ ਦਿੱਤਾ ਤੇ ਮੈਂ ਤਾਂ ਦਿੰਦਾ ਹੀ ਰਹਿਣਾ।
ਹਾਂ।
ਤੇ ਇਹਦੇ ਨਾਲ ਪਸ਼ੂ ਇੱਕ ਤਾਂ ਸੂਣ ਚ ਜਾਂ ਜੇਰ ਪੈਣ ਚ ਤੇ ਪਸ਼ੂ ਰਾਜੀ ਵੀ ਰਹਿੰਦਾ, ਦਿੱਕਤ ਨਹੀਂ ਆਉਂਦੀ ਕੋਈ ਵੀ ਯਾਰ ਪਸ਼ੂਆਂ ਨੂੰ, ਕੋਈ- ਮਤਲਬ ਡਾਕਟਰ ਸੱਦਣ ਦੀ ਨਹੀਂ ਲੋੜ ਯਾਰ ਇਹ ਚੀਜ਼ਾਂ ਦੇਈਏ ਤਾਂ।
ਹਾਂ। ਅੱਛਾ, ਵੀ ਜੇ ਇਹ ਚੀਜ਼ ਦਿੱਤੀ ਹੋਵੇ ਤਾਂ ਵੀ ਇੱਕ ਬ- ਸੌ- ਸੂ ਸੌਖਾ ਪੈਂਦਾ।
ਹਾਂ ਹਾਂ ਹਾਂ, ਸੂ ਵੀ ਸੌਖਾ ਪਊ, ਬੱਚਾ ਵੀ ਤੰਦਰੁਸਤ ਹੋਊਗਾ, ਉਹਦੀ ਮਾਂ ਵੀ ਤੰਦਰੁਸਤ ਹੋਊਗੀ।
ਹੂੰ। ਹੂੰ।
ਮਤਲਬ ਸੂਣ ਚ ਵੀ ਦਿੱਕਤ ਨਹੀਂ ਕੋਈ, ਬਾਅਦ ਚ ਵੀ ਕੋਈ ਦਿੱਕਤ ਨਹੀਂ ਯਾਰ, ਡਾਕਟਰ ਸੱਦਣਾ ਹੀ ਨਹੀਂ ਪੈਂਦਾ। ਹੁਣ ਤੈਨੂੰ ਪਤਾ ਹੀ ਹੈ ਮੈਂ ਕਦੋਂ ਕੁ ਡਾਕਟਰ ਸੱਦਦਾ।
ਹਾਂ, ਨਹੀਂ ਦੇਖਿਆ।
ਹਾਂ।
ਲਓ ਵੀ ਮਿੱਤਰੋ, ਤੁਹਾਨੂੰ ਜਿਹੜੀ ਇਹ ਜਾਣਕਾਰੀ ਆ ਚਾਚਾ ਜੀ ਨੇ ਦੇ ਸ- ਦੇਤੀ ਆ ਤੇ ਆਪਾਂ ਖੜੇ ਹੋਏ ਆ ਇਸ ਵਕਤ ਮਾਲਵੇ ਏਰੀਏ ਦੇ ਪਿੰਡ ਭੁੱਲਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤੇ ਆ ਤੁਸੀਂ ਗਾਈਆਂ ਦੇਖ ਸਕਦੇ ਹੋ। ਤੇ ਉਹ ਜਿਹੜੀ ਜਮਾਂ ਕੰਨੀ ਤੇ ਖੜੀ ਆ ਗਾਂ ਤੁਹਾਨੂੰ ਮੈਂ ਦਿਖਾ ਰਿਹਾ, ਇਹ ਗਾਂ ਹੈਗੀ ਆ ਸੂਈ ਤੇ ਆ ਉਹਨੇ ਦਿੱਤੀ ਆ ਬਾਈ ਜੀ ਵੱਛੀ। ਤੁਸੀਂ ਦੇਖ ਲਓ, ਤੰਦਰੁਸਤ ਆ ਜਮਾਂ, ਓਕੇ ਦੀ ਰਿਪੋਰਟ ਆ। ਤੇ ਚਾਚਾ ਜੀ, ਫਿਰ ਮਤਲਬ ਤੁਸੀਂ ਸਾਰਿਆਂ ਨੂੰ ਦਿੰਦੇ ਆ ਇਹ?
ਇਹ ਬਸ ਸਾਰਿਆਂ ਨੂੰ ਹੀ ਦੇ ਦਿੰਦਾ ਯਾਰ ਮੈਂ ਤਾਂ। ਹੁਣ ਜਿਵੇਂ ਆਹ ਵੱਛੀ ਹੈ, ਇਹਨੂੰ ਨਹੀਂ ਦਿੰਦਾ, ਇਹ ਇਹਨੇ ਹਜੇ ਦੁੱਧ ਰਲਣਾ, ਮਤਲਬ ਇਹਨੂੰ ਆਪਾਂ ਤੇਲ ਨਹੀਂ ਦਿੰਦੇਗੇ।
ਹਾਂ
ਇੱਕ ਜਿਹੜੀ ਜਿਵੇਂ ਹੁਣ ਸੂਈ ਹੈ ਗਾਂ, ਉਹਨੂੰ ਨਹੀਂ ਤੇਲ ਦੇਣਾਗਾ।
ਹੂੰ ਹਾਂ
ਇਹ ਜਿਹੜੀਆਂ ਦੋਵੇਂ ਸੂਣ ਵਾਲੀਆਂ ਗਾਈਆਂ, ਇਹਨਾਂ ਨੂੰ ਹੀ ਦੇਵਾਂਗੇ।
ਹਾਂ ਅੱਛਾ,
ਹਾਂ।
ਠੀਕ ਹੈ। ਲਓ ਵੀ ਮਿੱਤਰੋ, ਤੁਹਾਨੂੰ ਜਿਹੜੀ ਇਹ ਜਾਣਕਾਰੀ ਆ ਹੁਣ ਤੁਹਾਨੂੰ ਮਿਲ ਗਈ ਆ। ਬਾਕੀ ਜੇ ਕੋਈ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਹੋਵੇ ਤਾਂ ਚਾਚਾ ਜੀ ਦਾ ਜਿਹੜਾ ਨੰਬਰ ਆ, ਵੈਸੇ ਤਾਂ ਪਹਿਲਾਂ ਵੀ ਬਹੁਤ ਵਾਰੀ ਦਿੱਤਾ ਹੋਇਆ, ਚਾਚਾ ਜੀ ਦਾ ਨੰਬਰ ਜ਼ਰੂਰ ਆਪਾਂ ਪਾ ਦਾਂਗੇ। ਕਈ ਵਾਰ ਕਿਸੇ ਨੇ ਕੋਈ ਪੁੱਛਣਾ ਦੱਸਣਾ ਹੁੰਦਾ ਪਸ਼ੂਆਂ ਬਾਰੇ। ਦੇਸੀ ਤਰੀਕੇ ਦੇ ਨਾਲ ਟ੍ਰੀਟਮੈਂਟ ਹੁੰਦਾ ਤੇ ਕੋਈ ਡਾਕਟਰ ਡਾਕਟਰ ਸੱਦਣ ਦੀ ਲੋੜ ਨਹੀਂ ਪੈਂਦੀ। ਚਲੋ ਮਿਲਦੇ ਆਂ ਭਾਈ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਭਾਈ।